ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਆਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆਂ ਬਟਾਲੇ ਸ਼ਹਿਰ ਦੇ ਵਿੱਚ, ਡੇਅਰੀ ਤੇ ਪਹੁੰਚੇ ਆਂ ਜੀ। ਵਪਾਰ ਦਾ ਕੰਮ ਆ, ਨਾਲ ਨਾਲ ਡੇਅਰੀ ਦਾ ਕੰਮ ਆ। ਤੇ ਭਾਈ ਉਹਨਾਂ ਨੇ ਚਾਰ ਝੋਟੀਆਂ ਸੇਲ ਕਰਨੀਆਂ, ਬਹੁਤ ਚੰਗੀ ਕੁਆਲਿਟੀ ਦੀਆਂ, ਟੌਪ ਦੀਆਂ ਝੋਟੀਆਂ, ਤਾਜ਼ੀਆਂ ਸੂਈਆਂ ਬਿਲਕੁਲ। ਬਾਕੀ ਦੀ ਜਾਣਕਾਰੀ ਆਪਾਂ ਭਾਈ ਕੋਲ ਲੈ ਲਾਂਗੇ। ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਝੋਟੀਆਂ ਦੀ ਡਿਟੇਲ ਲੈਨੇ ਆ। ਬਹੁਤ ਹੀ ਸੋਹਣੀਆਂ ਸੁਨੱਖੀਆਂ ਝੋਟੀਆਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਭਿੰਡਰ ਸਾਹਿਬ, ਠੀਕ ਠਾਕ ਹੋ?
ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ?
ਵਧੀਆ, ਕਿਰਪਾ ਪਰਮਾਤਮਾ ਦੀ ਬਹੁਤ।
ਤੇ ਪਹਿਲੀ ਲੱਗੀ ਵੀਡੀਓ ਬਣਨ।
ਤੁਹਾਡੇ ਕੋਲ ਪਹਿਲੀ ਹਾਜ਼ਰੀ ਹੈ ਜੀ।
ਠੀਕ ਆ।
ਹਾਂਜੀ।
ਤੇ ਝੋਟੀਆਂ ਸਾਰੀਆਂ ਹੀ ਉਧਰੋਂ ਲੈ ਕੇ ਆਉਂਦੇ ਜੀ?
ਇਹ ਹਰਿਆਣੇ ਦੀਆਂ ਵੀਰ ਜੀ।
ਨਾਲ ਡੇਅਰੀ ਦਾ ਕੰਮ ਆ?
ਨਾਲ ਦੁੱਧ ਦਾ ਕੰਮ ਚੱਲੀ ਜਾਂਦਾ ਸ਼ਹਿਰ 'ਚ।
ਠੀਕ ਆ, ਤੇ ਵਪਾਰ ਵੀ ਕਰਦੇ ਨਾਲ ਨਾਲ?
ਵਪਾਰ ਵੀ ਕਰੀ ਜਾਂਦੇ ਆ ਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਸਾਡਾ ਸ਼ਹਿਰ ਬਟਾਲਾ ਮਹੱਲਾ ਹੈਗਾ ਧਰਮਪੁਰਾ ਕਲੋਨੀ ਨੇੜੇ ਜਲੰਧਰ ਰੋਡ।
ਜੀ। ਜੀ। ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਜੀ?
ਧਿੰਦਰ ਰੰਧਾਵਾ ਜੀ।
ਠੀਕ ਹੈ, ਫੋਨ ਨੰਬਰ ਦੱਸ ਦਿਓ ਜੀ।
9855314441।
ਠੀਕ ਆ, ਤੇ ਚਾਰੇ ਤਾਜ਼ੀਆਂ ਸੂਈਆਂ ਹਨਾ?
ਚਾਰੇ ਤਾਜ਼ੀਆਂ ਸੂਈਆਂ ਜੀ।
ਤੇ ਸ਼ੁਰੂਆਤ ਇੱਥੋਂ ਹੀ ਕਰੀਏ ਹਨਾ, ਉਰਲੀ ਝੋਟੀ ਤੋਂ ਹੀ।
ਇੱਥੋਂ ਹੀ ਕਰ ਲਓ ਜੀ।
ਕਿੰਨਾ ਦੁੱਧ ਜੀ ਇਹਦੇ ਕੋਲ?
ਇਹ ਭਿੰਡਰ ਸਾਹਿਬ ਤਕਰੀਬਨ 13 ਲੀਟਰ ਦੁੱਧ ਹੁਣ ਹਾਜ਼ਰ ਹੋਊਗਾ।
13 ਲੀਟਰ ਦੁੱਧ ਹਾਜ਼ਰ ਆ। ਠੀਕ ਆ।
ਇਹ ਨਾ ਥੋੜਾ ਜਿਹਾ ਸ਼ਹਿਰ 'ਚ ਪੱਕੇ ਪੁੱਕੇ ਦਾ ਬੁਰਾ ਮੰਨ ਜਾਂਦੀਆਂ, ਥੋੜੀ ਜਗ੍ਹਾ ਟਾਈਟ ਆ, ਰੇਤੇ ਰੂਤੇ ਦੀਆਂ ਗਿੱਝੀਆਂ ਹੁੰਦੀਆਂ ਉਧਰ ਦੀਆਂ, ਪਿੰਡਾਂ ਦਾ ਮਾਲ ਗਿੱਝਿਆ ਹੁੰਦਾ।
ਬਿਲਕੁਲ।
ਉਹਦਾ ਕਰਕੇ ਥੋੜਾ ਜਿਹਾ ਨਾ ਬਹਿਣ ਬੂਹਣ ਦੀ ਹਲਕਤ ਜੀ ਕਰਦੀਆਂ ਨੇ, ਥੋੜਾ ਫਰਕ ਪੈਂਦਾ।
ਜੀ ਜੀ, ਬਿਲਕੁਲ।
ਬਾਕੀ ਇਹ ਆ ਵੀ ਚੋਣ ਚਵਾ ਦੀਆਂ ਇੱਕ ਨੰਬਰ ਹੋਣਗੀਆਂ।
ਠੀਕ ਆ।
ਤੇ ਹਰ ਪੱਖੋਂ ਪੂਰੀਆਂ ਨੇ। ਆ ਝੋਟੀ ਦਾ ਬੱਚਾ।
ਤੇ ਬੱਚਾ ਕੀ ਇਹਦੇ ਮਗਰ?
ਬੱਚਾ ਵੀਰ ਜੀ ਵੇਖਣਾ ਪੈਣਾ ਥੋੜਾ ਜਿਹਾ, ਵਪਾਰ ਦਾ ਕੰਮ ਆ ਤੇ ਅਸੀਂ ਬੱਚਿਆਂ ਦੇ ਪਿੱਛੇ ਜ਼ਿਆਦਾ ਨਹੀਂ ਪੈਂਦੇ।
ਠੀਕ ਆ।
ਸਾਨੂੰ ਇਹ ਹੁੰਦਾ ਕਿ ਮੈਂਹ ਦੁੱਧ ਵਾਲੀ ਹੋਵੇ, ਜਿਹੜੇ ਘਰ ਵੀ ਜਾ ਕੇ ਬੱਝੇ ਨਾ, ਉਹਦਾ ਕੋਟਾ ਪੂਰਾ ਕਰੇ।
ਜੀ ਜੀ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ
ਦੁੱਧ 15 ਲੀਟਰ ਦੀ ਗਰੰਟੀ ਨਾਲ ਦਿਆਂਗੇ, ਵੱਧ ਦੇ ਦੇ ਕਿਸੇ ਦੀ ਕਿਸਮਤ ਆ।
ਹੁਣ 13 ਲੀਟਰ ਆ?
ਹੁਣ 13 ਲੀਟਰ ਹਾਜ਼ਰ ਆ।
ਠੀਕ ਹੈ ਜੀ।
ਇੱਥੇ ਬੰਦ ਬੱਚਾ ਮੂਹਰੇ।
ਤੋਰ ਦੋ ਇਹਨੂੰ ਮਾੜਾ ਜਿਹਾ। ਆਹ ਵੇਖੋ ਝੋਟੀ ਵੇਖੋ, ਕੱਦ ਕਾਠ ਝੋਟੀ ਦਾ ਬਹੁਤ ਚੰਗਾ, ਸੋਹਣੀ ਸੁਨੱਖੀ ਝੋਟੀ ਆ, ਮਗਰ ਇਹਦੇ ਕੱਟੀ ਆ ਜੀ।
ਇਹ ਸੂਆ ਭਿੰਡਰ ਸਾਹਿਬ ਝੋਟੀ ਦਾ ਹੈਗਾ ਦੂਜਾ।
ਦੂਜਾ ਸੂਆ।
ਪਰ ਚਲੋ ਜੇ ਕਿਸੇ ਨੂੰ ਧੋਖੇ 'ਚ ਰੱਖਣਾ ਹੋਵੇ ਤੇ ਪਹਿਲਣ ਵੀ ਕਹਿ ਦਈਏ, ਮੂੰਹ ਪਹਿਲਣਾ ਵਾਲਾ ਏ।
ਜੀ ਜੀ ਜੀ।
ਪਿੱਛੋਂ ਲੇਵੇ ਭਾਂਡੇ ਦੀ ਜਿਹੜੀ ਦੂਜਾ ਸੂਆ।
ਹਾਂਜੀ, ਥਣ ਬੜੇ ਸੋਹਣੇ ਲੱਗੇ ਆ, ਕੁਆਲਿਟੀ ਵਾਲਾ ਥਣ ਲੱਗਾ। ਆਹ ਵੇਖੋ ਥਣ ਦੀ ਕੁਆਲਿਟੀ, ਮਗਰ ਕੱਟੀ ਆ।
ਆਹ ਵੇਖੋ ਜੀ, ਆਹ ਕੱਟੀ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਤਕਰੀਬਨ 10-12 ਦਿਨ ਹੋ ਗਏ ਜੀ।
10-12 ਦਿਨ, ਤੇ 10-12 ਦਿਨਾਂ 13 ਲੀਟਰ ਦੁੱਧ ਜਿਹੜਾ ਇਹਦੇ ਕੋਲ ਹਾਜ਼ਰ ਆ। ਆਹ ਵੇਖੋ, ਕਰੋ ਚੈੱਕ।
ਮਤਲਬ ਆਹ ਥਣ ਹਾਰੀ ਸਾਰੀ ਮੈਂਹ ਨੂੰ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਮੂੰਹ ਅਜੇ ਚੌਗੀ ਆ।
ਅੱਛਾ, ਮੂੰਹੋਂ ਚੌਗੀ ਆ।
ਹਾਂਜੀ, ਸਾਰੇ ਪੁਆਇੰਟ ਪਹਿਲਣਾਂ ਵਾਲੇ ਆ, ਹੈ ਦੂਜਣ, ਝੂਠ ਮਾਰ ਕੇ ਨਹੀਂ ਦੇਣੀ।
ਠੀਕ ਠੀਕ ਹੈ ਜੀ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਹਾਂਜੀ। ਮੁੱਲ ਭਿੰਡਰ ਸਾਹਿਬ ਜੇ ਤੇ ਮੈਂਹ ਦਾ ਕਰੀਏ ਫਿਰ ਤੇ ਡੇਢ ਆ, ਪਰ ਜੇ ਅਸੀਂ ਆਪਣੇ ਹਿਸਾਬ ਨਾਲ ਥੋੜਾ ਜਿਹਾ ਵੇਖੀਏ ਵੀ ਥੋੜੀ ਜਿਹੀ ਕਮਾਈ ਨਾ ਦਈਏ ਤੇ 1.25 ਲੱਖ ਦੀ ਝੋਟੀ ਦੇ ਦਿਆਂਗੇ।
ਹਾਂਜੀ ਹਾਂਜੀ। ਠੀਕ, ਛੋੜ ਕਰ ਦਿਓ ਮੌਕੇ ਤੇ
ਮੌਕੇ ਤੇ ਕਰ ਦਿਆਂਗੇ ਜੀ, 5000 ਰੁਪਈਆ ਛੱਡ ਦਿਆਂਗੇ।
1.20 ਦੀ।
ਹਾਂਜੀ
ਬਾਕੀ ਫੋਨ ਲਾਵੇ ਕੋਈ, ਹਨਾ, ਮੋੜਨਾ ਨਹੀਂ, ਪਿਆਰ ਪਿਆਰ ਵਧਾਉਣਾ ਭੈਣ ਭਰਾਵਾਂ ਨਾਲ, ਪਹਿਲੀ ਵੀਡੀਓ ਆ।
ਹਾਂਜੀ ਹਾਂਜੀ, ਕੋਈ ਨਾ, ਹੋਰ ਵੀ ਮਾਣ ਤਾਣ ਮੌਕੇ ਤੇ ਭੈਣ ਭਰਾ ਕੋਈ ਦੂਰੋਂ ਆਉਂਦਾ ਉਹਨਾਂ ਕੋਲ ਤਾਂ ਵੱਧ ਮਾਣ ਕਰ ਦਿਆਂਗੇ, ਏਡੀ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ। ਬਾਕੀ ਫੋਨ ਲਾਇਓ, ਪਹਿਲੀ ਵੀਡੀਓ ਆ ਤੇ ਮੁੱਲ ਵੇਖ ਲਓ ਜੀ, ਬਿਲਕੁਲ ਜਾਇਜ਼ ਕੀਤਾ।
ਬਿਲਕੁਲ।
ਥਣ ਦੀ ਕੁਆਲਿਟੀ ਇੱਕ ਵਾਰ ਫੇਰ ਨੇੜੇ ਵੇਖ ਲਓ, ਬਹੁਤ ਹੀ ਸੋਹਣਾ ਥਣ ਲੱਗਾ।
ਬਾਕੀ ਚਵਾਈ ਚੂਈ ਦੀ ਨਾ,
ਆਹ ਵੇਖੋ ਜੀ, ਚੋਣ ਵੇਖੋ ਕਿੱਡੀ ਸੋਹਣੀ ਆ ਜੀ, ਥਣ ਵੀ ਚੰਗਾ ਕੁਆਲਿਟੀ ਦਾ।
ਮਤਲਬ ਚਵਾਈ ਦਾ ਕੋਈ ਵੀ ਪਸ਼ੂ ਸਾਡਾ ਜਿਹੜਾ ਨਾ ਘੱਟ ਨਹੀਂ ਹੋਊਗਾ ਜੀ।
ਜੀ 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 ਜੀ, ਠੀਕ ਹੈ ਜੀ। ਦੂਜੇ ਨੰਬਰ ਵਾਲੀ ਜਿਹੜੀ?
ਬਾਕੀ ਸਿੰਘ ਸੁੰਗ ਇੱਕ ਨੰਬਰ ਆ।
ਠੀਕ ਆ।
ਇਹ ਭਿੰਡਰ ਸਾਹਿਬ ਦੂਜਾ ਸੂਆ ਝੋਟੀ ਆ, ਹਰਿਆਣੇ ਦੀ ਆ ਜੀ।
ਹਾਂਜੀ, ਠੀਕ ਆ,
ਥੋੜਾ ਜਿਹਾ ਨਾ ਐਸ ਬੰਨਿਓ ਬੈਠੀ ਉੱਠੀ ਆ, ਬਾਦੀ ਜੀ ਕਰ ਗਈ, ਉਦਾਂ ਲੇਵੇ ਲੂਵੇ ਦੀ ਚਵਾਈ ਦੀ ਇੱਕ ਨੰਬਰ ਆ,
ਠੀਕ ਆ। ਤੇ ਲੱਗਦੀ ਜੈਡ ਬਲੈਕ ਹੀ ਆ ਸਾਰੀ, ਹਨਾ?
ਹੈ ਜੈਡ ਬਲੈਕ ਆ, ਹਰਿਆਣੇ ਦੀ ਝੋਟੀ ਆ ਜੀ।
ਠੀਕ ਹੈ ਜੀ, ਠੀਕ ਆ, ਸਹੀ ਆ।
ਹਾਂਜੀ।
ਤੇ ਕਿੰਨਾ ਦੁੱਧ ਹੈ ਜੀ ਇਹਦੇ ਕੋਲ?
ਇਹਦੇ ਕੋਲ ਮੌਕੇ ਤੇ ਤਕਰੀਬਨ 12 ਲੀਟਰ ਦੁੱਧ ਅੱਜ ਹਾਜ਼ਰ ਆ ਤੇ ਪੰਜਵਾਂ ਦਿਨ ਹੀ ਸੂਈ ਨੂੰ ਆ, ਬੋਲੇ ਤੇ ਹੀ ਆ ਮੰਨ ਕੇ ਚੱਲੋ।
ਅੱਛਾ, ਠੀਕ ਆ। ਬੱਚਾ ਕੀ ਮਗਰ ਇਹਦੇ?
ਇਹਦਾ ਵੇਖੀ ਬੱਚਾ ਕੀ ਆ,
ਉਹਨੂੰ ਹੀ ਲੈ ਜਾਓ ਇਹਨੂੰ, ਕੋਈ ਨਹੀਂ, ਝੋਟੀ ਨੂੰ ਲੈ ਜਾਓ, ਉੱਥੇ ਬੱਚੇ ਦੇ ਲਾਗੇ ਹੀ ਲੈ ਜਾਓ, ਕੋਈ ਨਹੀਂ।
ਇਹਦਾ ਸੂਆ, ਇਹਦਾ ਜੀ ਦੂਜਾ ਸੂਆ।
ਇਹਦਾ ਦੂਜਾ ਸੂਆ। ਝੋਟੀ ਸੋਹਣੀ ਸੁਨੱਖੀ ਪੂਰੀ ਆ, ਵੇਖੋ ਜੀ, ਅੱਖ ਵੀ ਬਹੁਤ ਸੋਹਣੀ ਆ, ਸਿੰਗ ਵੀ ਬੜਾ ਚੰਗਾ, ਥਣ ਬੜੇ ਸੋਹਣੇ ਲੱਗੇ ਕੁਆਲਿਟੀ ਵਾਲੇ ਆ। ਵੇਖੋ, ਕਰੋ ਚੈੱਕ, ਝੋਟੀ ਹੈ ਬਿਲਕੁਲ ਜੈਡ ਬਲੈਕ ਜੀ। ਆਹ ਵੇਖੋ ਜੀ, ਪੰਜਵਾਂ ਦਿਨ ਸੂਈ ਨੂੰ।
ਮਗਰ ਕੱਟਾ ਆ ਗਿਆ ਜੀ ਇਹਦਾ ਬੱਚਾ।
ਆਹ ਕੱਟਾ ਇਹਦਾ, ਆਹ ਕੱਟਾ ਜੀ ਇਹਦਾ। ਵੇਖੋ, ਬੱਚੇ ਕੂਲੇ ਹੀ ਆ ਬਾਕੀ ਸਾਰੇ। ਥਣ ਇਹਦਾ ਵੀ ਝੋਟੀ ਦਾ ਚੰਗਾ ਲੱਗਾ ਜੀ, ਕਰੋ ਚੈੱਕ। 12 ਲੀਟਰ ਜਿਹੜਾ ਦੁੱਧ ਇਸ ਟਾਈਮ ਤੇ ਹਾਜ਼ਰ ਆ ਜਿਹੜਾ, ਉਹ ਦੱਸਦੇ ਆ ਭਾਜੀ ਹੁਣੀ। ਆਹ ਵੇਖੋ, ਕਰੋ ਚੈੱਕ।
ਪਤਾ ਭਿੰਡਰ ਸਾਹਿਬ ਲੇਵੇ ਦੇ ਹਿਸਾਬ ਨਾਲ ਆਪਾਂ ਝੂਠ ਮਾਰੀ ਜਾਈਏ, 16 ਹੀ 17 ਹੀ 20 ਲੀਟਰ ਹੀ ਉਹ 12 ਕਿਲੋ ਆ ਤੇ 16 ਲੀਟਰ ਦੀ ਓਟ ਨਾਲ ਦਿਆਂਗੇ ਜਿੰਨੇ ਖੜਨੀ ਹੋਈ।
ਜੀ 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 ਜੀ, ਹਾਂਜੀ ਹਾਂਜੀ ਹਾਂਜੀ, ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਠੀਕ ਆ ਜੀ। ਤੇ ਜੇ ਅੱਜ ਤੋਂ ਕੋਈ ਚੌਥੇ ਦਿਨ ਨੂੰ ਸਾਡੇ ਕੋਲ ਲੈਂਦਾ ਤੇ ਆਪਾਂ 16 ਲੀਟਰ ਚਵਾ ਕੇ ਹੀ ਦਵਾਂਗੇ।
ਬਿਲਕੁਲ, ਤੁਸੀਂ ਚਵਾ ਦੇਣਾ ਜੀ। ਆਹ ਵੇਖੋ, ਕਰੋ ਚੈੱਕ ਜੀ। ਬਾਕੀ ਝੋਟੀ ਸੁਨੱਖੀ ਪੂਰੀ ਆ, ਕੁਆਲਿਟੀ ਝੋਟੀ ਦੀ ਚੰਗੀ ਆ ਜੀ। ਕਰੋ ਦਰਸ਼ਨ। ਤੇ ਦੱਸੋ ਫਿਰ ਮੁੱਲ ਇਹਦਾ ਕਿੰਨਾ ਕਰਨਾ ਜੀ?
ਇਹਦਾ ਝੋਟੀ ਦਾ ਮੁੱਲ ਆਪਾਂ ਕਰਾਂਗੇ 1.20, 5000 ਛੋਟ ਕਰਾਂਗੇ।
ਤੇ ਛੋੜ ਕਿੰਨੀ ਕਰਦਾ? 1.15 ਦੀ ਮੌਕੇ ਤੇ ਹੋ ਜੂ, ਬਾਅਦ ਚ ਮਾਣ ਤਾਣ ਕਿ ਨਹੀਂ?
ਹਾਂਜੀ, ਉਹ ਫਿਰ ਮੌਕਾ ਹੀ ਦੱਸੂਗਾ। ਇਹ ਨਹੀਂ ਪਤਾ ਕਿ ਜਿੰਨੇ ਮੰਗੇ ਝੋਟੀ ਇਹਦੇ ਤੋਂ ਵੱਧ ਕੇ ਵਿਕ ਜੇ।
ਬਾਕੀ ਫੋਨ, ਹਾਂਜੀ, ਕਈ ਵਾਰ ਹੋ ਜਾਂਦਾ ਜੀ, ਕਈ ਵਾਰ ਦੋਹਰੇ ਦੋਹਰੇ ਵਿਕ ਜਾਂਦੇ ਆ ਪਸ਼ੂ।
ਹਾਂਜੀ,
ਆਹ ਵੇਖੋ, ਕਰੋ ਚੈੱਕ ਦਰਸ਼ਨ ਝੋਟੀ ਤੇ, ਸੋਹਣੀ ਸੁਨੱਖੀ ਪੂਰੀ ਆ, HF ਗਾਵਾਂ ਵਾਲਾ ਲੇਵਾ ਲੱਗਾ ਝੋਟੀ ਨੂੰ, ਸੋਹਣੀ ਆ, ਜੈਡ ਬਲੈਕ ਆ। ਬਾਕੀ ਤੀਜੇ ਨੰਬਰ ਵਾਲੀ ਜਿਹੜੀ, ਇਹਦੇ ਬਾਰੇ ਦੱਸੀਏ ਜੀ।
ਇਹ ਪਹਿਲਾਂ ਝੋਟੀ ਹੈ ਜੀ।
ਪਹਿਲਾ ਸੂਆ, ਠੀਕ ਹੈ ਜੀ।
ਹਾਂਜੀ, ਦੁੱਧ 12 ਲੀਟਰ ਤਿਆਰ ਆ।
ਤਾਂ ਦੁੱਧ 12 ਲੀਟਰ।
ਹਾਂਜੀ, ਹਫ਼ਤੇ ਦੀ ਸੂਈ ਆ।
ਠੀਕ ਆ ਜੀ। ਇਹ ਤੇ ਬੱਚਾ ਇਹਦੇ ਮਗਰ ਕੀ ਆ? ਤੋਰ ਲਓ ਉਹਨੂੰ, ਤੋਰ ਲਓ, ਕੋਈ ਨਹੀਂ।
ਕੋਈ ਨਾ, ਇੱਥੇ ਤੋਰ ਦੇਣਾ ਝੋਟੀ।
ਝੋਟੀ ਦਾ ਕੱਦ ਕਾਠ ਵੇਖੋ ਕਿੱਡਾ ਚੰਗਾ ਸੋਹਣਾ, ਕੱਟੀ ਮਗਰ ਇਹਦੇ, ਬੱਚੇ ਕੂਲੇ ਹੀ ਆ ਸਾਰੇ। ਆਹ ਵੇਖੋ ਝੋਟੀ ਜੱਤ ਵਾਲੀ ਝੋਟੀ ਆ, ਜਿੱਦਾਂ ਕਹਿ ਦਿੰਦੇ ਆ ਨਾ, ਝੋਟੀ ਸੁਨੱਖੀ ਪੂਰੀ ਆ। ਥਣ ਬੜੇ ਚੰਗੇ ਲੱਗੇ, ਕੁਆਲਿਟੀ ਵਾਲੇ। ਇਹ ਵੀ ਭਾਈ ਦੰਦਾਂ 'ਚ ਆ?
ਇਹ ਭਾਜੀ ਦੋਂਦੀ ਆ ਮੂੰਹ।
ਅੱਛਾ, ਦੋ ਦੰਦ।
ਦੋ ਦੰਦ ਆ।
ਠੀਕ।
ਬਾਕੀ ਥਣ ਸੂਲ ਮਹੀਆਂ ਵਾਲਾ ਲੱਗਿਆ।
ਜੀ, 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 ਜੀ।
ਦੂਜੇ ਚੌਥੇ ਸੂਏ ਵਾਲੀਆਂ ਦੇ।
ਥਣ ਬੜਾ ਚੰਗਾ ਲੱਗਾ ਜੀ ਇਹਨੂੰ।
ਬਾਕੀ ਸਿੰਗ ਸੁੰਗ ਦੀ ਹਰ ਪੱਖੋਂ।
ਸਿੰਗ ਬਹੁਤ ਸੋਹਣਾ, ਹਾਂਜੀ, ਬਿਲਕੁਲ ਚੰਗਾ ਸਿੰਗ ਲੱਗਾ। ਤਾਂ ਮਗਰ ਇਹਦੇ ਕੱਟੀ ਜੇ, ਕੱਟੀ ਤੇ ਮਾੜੀ ਝਾਤੀ ਮਰਾ ਦਿੰਨੇ ਆਪਾਂ ਇੱਕ ਨਾ। ਕਿਹੜੀ ਕੱਟੀ ਵੀਰ ਜੀ ਇਹਦੀ? ਆਹ ਵੇਖੋ ਬੈਠੀ ਕੱਟੀ, ਬੱਚਾ ਕੂਲਾ ਹੀ ਆ ਜੇ। ਤੇ ਉਹ ਜਿਹੜੀ ਚੌਥੇ ਨੰਬਰ ਵਾਲੀ, ਉਹਦਾ ਬੱਚਾ ਕਿਹੜਾ?
ਉਹਦਾ ਉਹ ਕੱਟਾ ਜੀ।
ਆਹ ਕੱਟਾ ਉਹਦਾ ਜੀ। ਠੀਕ ਹੈ ਜੀ। ਆਹ ਬੱਚਾ ਇਹਦਾ ਜਿਹੜੀ ਹੁਣ ਦਿਖਾਈ ਆ, ਵੇਖੋ ਜੀ। ਤੇ ਭਾਜੀ ਕਿੰਨਾ ਕੁ ਦੁੱਧ ਕਰ ਜੂਗੀ ਇਹ?
12 ਕੁ ਲੀਟਰ ਹਾਜ਼ਰ ਆ ਜੀ, 14 ਲੀਟਰ ਦੁੱਧ ਪਾ ਦੂਗੀ ਝੋਟੀ।
12 ਲੀਟਰ ਹੁਣ ਤਿਆਰ ਆ।
ਬਹੁਤ ਸੋਹਣਾ ਲੱਗਾ।
ਥਣ ਚੰਗਾ ਲੱਗਾ ਹਨਾ। ਠੀਕ ਆ, ਵੀ ਹੁਣ 12 ਲੀਟਰ ਤੁਸੀਂ ਚਵਾ ਦੇਣਾ।
ਹਾਂਜੀ।
ਠੀਕ ਆ, ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
1.25 ਲੱਖ ਰੁਪਏ ਦੀ ਝੋਟੀ ਦਿਆਂਗੇ।
ਛੋੜ?
ਉਹੀ ਪਾਉਣਾ, ਤੁਹਾਨੂੰ ਦੱਸਤਾ ਜੀ।
1.20 ਦੀ?
ਦੇ ਦਿਆਂਗੇ।
ਲਓ ਜੀ, ਬਾਕੀ ਫੋਨ ਲਾ ਲੇ ਕੋਈ ਭੈਣ ਭਰਾ, ਕਈ ਵਾਰ ਜੋੜੇ ਵਾਲੇ ਆ ਜਾਂਦੇ ਆ, ਮਾਣ ਖੁੱਲ੍ਹਾ ਕਰ ਦੂਗਾ ਵੀਰ। ਦਿਲ ਦਰਿਆ ਵਾ ਵੀਰ ਦਾ। ਤੇ ਆਹ ਜਿਹੜੀ ਅੱਗੇ ਆ ਗਈ, ਇਹਦੇ ਬਾਰੇ ਦੱਸਿਓ ਜੀ।
ਇਹ ਦੋਂਦੀ ਝੋਟੀ ਹੈ ਜੀ।
ਅੱਛਾ, ਦੋ ਦੰਦ। ਠੀਕ ਆ।
10 ਲੀਟਰ ਦੁੱਧ ਤਿਆਰ ਆ ਹੁਣ।
ਕੱਟਾ ਮਗਰ ਇਹਦੇ।
ਹਾਂਜੀ, ਰਾਜਸਥਾਨ ਦੀ ਝੋਟੀ ਆ।
ਝੋਟੀ ਹੈ ਵੀ ਸੋਹਣੀ ਸੁਨੱਖੀ ਹੈ ਵੀ।
ਹਾਂਜੀ।
ਕਰੋ ਚੈੱਕ।
ਦੰਦ ਦਾ ਮੂੰਹ।
ਤੋਰੋ ਇਹਨੂੰ ਵੀ। ਹੁਣ 10 ਕਿਲੋ ਦੁੱਧ?
10 ਕੁ ਲੀਟਰ ਤਿਆਰ ਹੈ।
10 ਲੀਟਰ ਦੁੱਧ। ਝੋਟੀ ਦਾ ਕੱਦ ਕਾਠ ਇਹਦਾ ਵੀ ਚੰਗਾ। ਚਾਰੇ ਝੋਟੀਆਂ ਦਾ ਕੱਦ ਬਰਾਬਰ ਹੀ ਆ, ਕੋਈ ਜ਼ਿਆਦੀ ਵੱਡੀ ਨਾ ਕੋਈ ਛੋਟੀ ਆ। ਸੋਹਣੀਆਂ ਸੁਨੱਖੀਆਂ ਬੜੀਆਂ ਵਾ ਜੀ ਸਾਰੀਆਂ। ਸਿੰਗ ਇਹਦਾ ਵੇਖੀਏ, ਸਿੰਗ ਕੁੰਡਾ ਝੂਰ ਐਨ। ਆਹ ਵੇਖੋ ਸਿੰਗ ਦੀ ਕੁਆਲਿਟੀ।
ਦੋ ਦੰਦ ਮੂੰਹ ਆ ਜੀ।
ਠੀਕ ਆ।
ਬਾਕੀ ਭਿੰਡਰ ਸਾਹਿਬ ਕਹਿ ਨਹੀਂ ਛੱਡਣਾ ਕਿਸੇ ਦੀ, ਦੋ ਤੇ ਕੋਈ ਇੱਕ।
ਹਾਂਜੀ।
ਮਤਲਬ ਝੋਟੀ।
ਕੋਈ ਨਹੀਂ, ਕੋਈ ਨਹੀਂ, ਬਾਅਦ ਚ ਕੋਈ ਆਊਗਾ ਭੈਣ ਭਰਾ ਵੇਖ ਲੂਗਾ ਇੱਥੇ ਆ ਕੇ, ਕੋਈ ਗੱਲ ਨਹੀਂ।
ਆ ਬੰਨ੍ਹੀਂ ਰੱਖ ਓਏ।
ਆਹ ਵੇਖੋ, ਝੋਟੀ ਪੂਰੀ ਕਾਇਮ ਆ ਜੀ, ਆਹ ਵੇਖੋ।
ਬੰਦ।
ਤੇ ਇਹ ਕਿੰਨਾ ਕੁ ਭਾਜੀ ਦੁੱਧ ਚਵਾ ਜੂ?
ਇਹ ਮੌਕੇ ਤੇ ਅੱਜ 10 ਲੀਟਰ ਹਾਜ਼ਰ ਆ, 10 ਦਾ 9.75 ਹੋ ਸਕਦਾ, ਐਵੇਂ 11-12 ਵਾਲੀਆਂ ਗੱਪਾਂ ਨਹੀਂ ਮਾਰਦੇ।
ਠੀਕ ਆ।
ਬਾਕੀ ਅਜੇ ਦਾਣਾ ਦੂਣਾ ਨਹੀਂ ਝੋਟੀ ਨੇ ਚੱਕਿਆ।
ਜੀ ਜੀ।
12 ਲੀਟਰ ਦੁੱਧ ਦੇ ਦੇਗੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਹੈ ਤੇ ਉਹਨਾਂ ਵਰਗੀ ਹੈ ਵੀ।
ਹਾਂਜੀ, ਹਾਂਜੀ, ਹਾਂਜੀ। ਥੋੜ੍ਹਾ ਜਿਹਾ ਫਰਕ ਹੈਗਾ ਵਾ।
ਓਨਾ ਫਰਕ ਕੱਢ ਦਿੰਦੇ ਆ।
ਹੈਂ?
ਕੱਢ ਦਿੰਦੇ ਆ।
ਆਹੋ, ਓਨਾ ਕੁ ਕੱਢ ਦੋ। ਬਾਕੀ ਸ਼ਕੀਨ ਸ਼ਕੂਨ ਪੂਰੀ ਆ।
ਥਣਾ ਥੁਣਾ ਦਾ ਥਣਾ ਥੁਣਾ ਦਾ ਵਾਧਾ ਵਾ।
ਥਾਣ ਥੁਣ ਸੋਹਣਾ ਵਾ ਜੀ, ਥਾਣ ਦੀ ਕੁਆਲਿਟੀ ਚੰਗੀ।
ਇੱਕ ਪੰਜ ਦੀ ਝੋਟੀ ਦੇ ਦੇ।
ਹਾਂਜੀ ਹਾਂਜੀ, 1.5 ਦੀ ਛੋੜ ਕਰ ਦਿਓ ਮੌਕੇ ਤੇ, ਬਾਕੀ ਫੋਨ ਲਾ ਲੇ ਕੋਈ ਵੀ ਹਨਾ।
ਇੱਕ ਪੰਜ ਦੀ ਦੇ ਦੇ। ਕਰ ਦਿਆਂਗੇ, ਖੁੱਲੀ ਗੱਲ। ਹਾਂਜੀ
ਠੀਕ ਹੈ ਜੀ। ਥਣਾਂ ਦੀਆਂ ਸਾਰੀਆਂ ਓਕੇ, ਕੋਈ ਵਾਧ ਘਾਟ ਨਹੀਂ ਹੈਗੀ ਕਿਸੇ ਦੀ ਵੀ?
ਹਾਂਜੀ, ਮੈਂ ਆਖਿਆ ਕੋਈ 19 21 ਵੀ ਫਰਕ ਹੋਵੇ, ਕੋਈ ਚਵਾਈ ਚ ਹੋਵੇ, ਕੋਈ ਧਾਰ ਪਾਟ ਦੀ ਹੋਵੇ, ਕੋਈ ਮਹੀਂ ਡੋਕਲ ਨਿਕਲੇ, ਉਹ ਆਪਣੀ ਜ਼ਿੰਮੇਵਾਰੀ ਹੋਊਗੀ ਵਾਪਸੀ ਦੀ।
ਥਣਾਂ ਦੀ ਕਿਸੇ ਦੀ ਵਾਧ ਘਾਟ ਨਹੀਂ ਹੈਗੀ ਜੀ? ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਗੱਲ ਬਸ ਇਹੋ ਹੀ ਆ, ਭੈਣ ਭਰਾ ਜਿਹੜਾ ਵੀ ਕੋਈ ਆਉਂਦਾ ਵਾ, ਧੋਖੇ 'ਚ ਰਹਿਣ ਦੀ ਲੋੜ ਨਹੀਂ, ਦੋ ਟਾਈਮ ਚਵਾਈ ਕਰਕੇ ਖੜੇ।
ਜੀ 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 ਜੀ, ਠੀਕ ਹੈ,
ਠੀਕ ਹੈ ਜੀ, ਜੇ ਸਾਡੀ ਗਰੰਟੀ ਤੇ ਖੜਨੀ ਆ ਤਾਂ ਖੜੇ, ਕੋਈ ਦਿੱਕਤ ਨਹੀਂ।
ਬਿਲਕੁਲ ਜੀ, ਠੀਕ ਹੈ ਜੀ। ਤੇ ਬਾਕੀ ਲਾ ਲਿਓ ਵੀਰ ਨੂੰ ਫੋਨ, ਤੇ ਬਾਕੀ ਹੋਰ ਵੀ ਮਾਲ ਆਉਂਦਾ ਜਾਂਦਾ ਹੀ ਰਹਿੰਦਾ ਵਾ। ਆਹ ਚਾਰ ਸੇਲ ਕਰਨੀਆਂ, ਸੋਹਣੀਆਂ ਸੁਨੱਖੀਆਂ ਚਾਰੇ ਬੜੀਆਂ ਵਾ ਤੇ ਸੂਈਆਂ ਸਵਾਈਆਂ ਹੈਗੀਆਂ। ਆ ਕੇ ਆਪਣੀ ਦੋ ਟਾਈਮ ਦੀ ਚੁਆਈ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।